ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਤੇ ਇੱਕ ਬਈ ਗਾਂ ਸੇਲ ਲਈ ਲੈ ਕੇ ਆਏ ਹਾਂ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਾਈ ਚੜ੍ਹਦੀ ਕਲਾ ਜੀ।
ਵਧੀਆ ਚੱਲਦਾ ਕੰਮ ਕਾਰ?
ਬਾਈ ਪੂਰਾ ਵਧੀਆ ਜੀ।
ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ
ਬਸ ਬਾਈ 2 ਘੰਟੇ ਮਾਲ ਸੇਲ ਹੋ ਗਿਆ ਸੀ ਜੀ ਆਪਣਾ।
ਠੀਕ ਆ, ਮਾਲ ਵੀ ਸਾਫ ਸੁਥਰਾ ਹੁੰਦਾ?
ਹਾਂਜੀ ਬਾਈ।
ਮੁੱਲ ਵੀ ਜਾਇਜ਼ ਹੀ ਆ?
ਮੁੱਲ ਵੀ ਬਾਈ ਜਾਇਜ਼ ਆ ਤੇ ਮਾਲ ਸਾਫ ਸੁਥਰਾ, ਤਾਂ ਹੀ ਮਾਲ ਸੇਲ ਹੁੰਦਾ ਨਾ।
ਹਾਂ ਬਾਈ, ਨਾਮ ਤੇ ਐਡਰੈਸ?
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਵੀ?
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੀ।
ਠੀਕ ਆ ਬਾਈ, ਤੇ ਮੋਬਾਈਲ ਨੰਬਰ?
62802 ਜੀ 18644 ਜੀ।
ਠੀਕ ਆ ਬਾਈ, ਅੱਜ ਤਾਂ ਬਾਈ ਡਾਇਮੰਡ ਪੀਸ ਹੀ ਆ ਨਾ?
ਹਾਂ ਬਾਈ, ਪੰਜ ਆਪਣੇ ਕੋਲੇ ਵੱਛੀਆਂ ਨੇਗੀਆਂ।
ਠੀਕ ਆ।
ਤੇ ਇੱਕ ਆਪਣੇ ਕੋਲੇ ਬਾਈ ਪਹਿਲਣ ਵਹਿੜ ਸੂਈ ਵੀ ਹੈਗੀ ਤਕਰੀਬਨ ਡੇਢ ਕੁ ਮਹੀਨੇ ਦੀ।
ਠੀਕ ਆ।
ਤੇ ਦੁੱਧ ਉਹਦੇ ਥੱਲੇ ਹੈਗਾ 10-11 ਕਿਲੋ।
ਠੀਕ ਆ।
ਹਾਂਜੀ।
ਵਹਿੜ ਤੋਂ ਹੀ ਸ਼ੁਰੂ ਕਰ ਲਈਏ?
ਤੇ ਆਪਾਂ ਵਹਿੜ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਠੀਕ ਆ, ਕਿਹੜਾ ਸੂਆ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਹੈਗੀ।
ਪਹਿਲਾ ਸੂਆ, ਚਾਰ ਦੰਦ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਡਾਕਟਰ ਡੇਢ ਕੁ ਮਹੀਨਾ ਹੋ ਗਿਆ, ਮਗਰ ਵੱਛੀ ਆ, ਵੱਛੀ ਆ ਮਗਰ ਹੀ ਬੰਨ੍ਹੀ ਹੋਈ ਹੈਗੀ।
ਬੱਚਾ ਪਹਿਲਾਂ ਵੱਛੀ ਦਿਖਾ ਲਈਏ, ਵੱਛੀ ਬੜੀ ਕੁਆਲਿਟੀ ਵਾਲੀ ਹੈ ਨਾ।
ਹਾਂਜੀ।
ਠੀਕ ਆ, ਤੇ ਕਿੰਨਾ ਦੁੱਧ ਆ ਬਾਈ ਹੁਣ?
ਇਹ ਥੱਲੇ ਡਾਕਟਰ 10 ਤੋਂ 11 ਕਿਲੋ ਦੁੱਧ ਨੈਟ ਰੈਡੀ ਆ।
ਠੀਕ ਆ।
ਤੇ ਚੋਣ ਚਵਾਈ ਦੀ ਇੰਨੀ ਕੁ ਚੰਗੀ ਆ ਵੀ ਜਿੰਨੀ ਕਹਿ ਦੇਵੇ।
ਕੱਦ ਵਿੱਡ, ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਵਹਿੜ ਦਾ ਕਮਾਲ ਆ, ਥਣ ਬੜਾ
ਤੇ ਥਣ ਤਾਂ ਡਾਕਟਰ ਪੂਰਾ ਐ ਜਿਵੇਂ ਕਹਿੰਦੇ ਆ ਪੰਪ ਵਾਲਾ, ਮੁੱਠੀ ਵਾਲਾ, ਚਵਾਈ ਵਾਲਾ ਥਣ ਹੈਗਾ।
ਠੀਕ ਆ।
ਇਹ ਨਹੀਂ ਹੈਗਾ ਵੀ ਮਾੜਾ ਮੋਟਾ ਜਿਹਾ ਹੋਊਗਾ, ਮਸ਼ੀਨ ਜੀ ਤੇ ਮੱਥਾ ਮਾਰਨ ਵਾਲਾ ਨਹੀਂ।
ਠੀਕ ਆ ਬਾਈ, ਤੋਰਾ ਤਾਰਾ ਚਮਕ ਚਮਕ ਬਹੁਤ ਆ, ਬਾਕੀ ਲੇਵਾ ਲੂਵਾ ਦਿਖਾਉਂਦੇ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਾਕੀ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਲੈ।
ਲੇਵਾ ਦੇਖੋ, ਲੇਵਾ ਬਾਈ, ਫਿਟਿੰਗ ਵਾਲਾ ਅਡਰ, ਕੱਲਾ ਕੱਲਾ
ਬਾਹਲਾ ਫਿਟਿੰਗ ਵਾਲਾ ਅਡਰ ਹੈਗਾ ਡਾਕਟਰ। ਅਡਰ ਤੇ ਵੇਨ ਜਾਂ ਜਿਹੜੀਆਂ ਬਹੁਤ ਜ਼ਿਆਦਾ ਚੰਗੀਆਂ ਨੇ।
ਲੈ, ਮੁੱਠੀ ਵਾਲਾ ਥਣ ਬਾਈ, ਕਿਆ ਬਾਤ ਆ, ਬਹੁਤ ਮੁਸ਼ਕਲ ਨਾਲ ਲੱਗਦਾ ਇੰਨਾ ਵਧੀਆ ਥਣ, ਚਵਾਈ ਵੀ ਫੁੱਲ ਚੰਗੀ ਹੋਣੀ ਆ।
ਡਾਕਟਰ ਪੰਪ ਵਰਗੀ ਐਨ ਮੋਟੀ ਚਵਾਈ।
ਤੇ ਮੁੱਲ ਫਿਰ ਇਹਦਾ ਜਾਇਜ਼ ਹੀ?
ਮੁੱਲ ਡਾਕਟਰ 42,000 ਰੁਪਏ ਹੈਗਾ, ਮਾਣ ਤਾਨ ਕਰਾਂਗੇ ਵਿੱਚੋਂ ਜ਼ਰੂਰ।
ਜਮਾ ਜਾਇਜ਼ ਮੁੱਲ ਆ, 42,000 ਰੁਪਏ, ਵਿੱਚੋਂ ਮਾਣ ਤਾਨ ਹੋ ਜਾਣਾ। ਬੱਚਾ
ਜਾਨ ਜਾਂਦ ਚੰਗੀ ਹੈਗੀ। ਤੇ ਬਾਕੀ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ।
ਸਹੀ ਗੱਲ ਹੈ।
ਤੇ ਲੇਵਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਫਿਟਿੰਗ ਵਾਲਾ।
ਸਹੀ ਗੱਲ ਹੈ, ਲੇਵੇ ਦੀ ਜਿਹੜੀ ਫਿਟਿੰਗ ਆ ਕਮਾਲ ਆ, ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬੱਚਾ ਵੱਛੀ, ਵੱਛੀ ਵੀ ਚੰਗੀ ਆ ਮਗਰ। ਠੀਕ ਹੈ ਬਾਈ।
ਮੁੱਲ ਵੀ ਡਾਕਟਰ ਜਾਇਜ਼ ਹੀ ਹੈ ਜਿਹੜਾ ਆਪਣਾ ਦੇਣ ਲੈਣ ਵਾਲਾ, ਮਾਣ ਤਾਨ ਵਿੱਚੋਂ ਜ਼ਰੂਰ ਕਰਾਂਗੇ।
ਮਾਣ ਤਾਨ ਜ਼ਰੂਰ ਹੋ ਜੂਗਾ।
ਹਾਂਜੀ।
ਅੱਗੇ ਬਾਈ ਵੱਛੀਆਂ ਦੀ ਗੱਲ ਕਰਦੇ ਆ, ਪਹਿਲੇ ਨੰਬਰ ਵਾਲੀ ਜਰਸੀ ਆ।
ਡਾਕਟਰ ਜਰਸੀ ਵੱਛੀ ਆ, ਦੰਦੋਂ ਖੀਰੀ ਆ।
ਦੰਦੋਂ ਖੀਰੀ ਜਰਸੀ।
ਹਾਂਜੀ।
ਕਿਆ ਬਾਤ ਆ ਬਾਈ, ਫੇਸ ਬੜਾ ਚੰਗਾ ਹਨਾ।
ਬੋਦੀ ਬਾਦੀ ਬਹੁਤ ਚੰਗੀ ਆ।
ਸੋਹਣੀ ਵੱਛੀ ਹੈਗੀ, ਸੋਹਣਾ ਮਦਰ ਰਿਕਾਰਡ ਹੈਗਾ ਵੱਛੀ ਦਾ ਤੇ ਅੱਗੇ ਸੋਹਣੀ ਹਾਈਟ ਲੈਂਥ ਹੈ, ਚੰਗੇ ਸੀਮਨ ਦੀ ਆ।
ਚੰਗੇ ਸੀਮਨ ਦੀ ਆ, ਠੀਕ ਆ। ਦੰਦਾਂ 'ਚ ਖੀਰੀ ਆ ਨਾ?
ਖੀਰੀ ਆ ਡਾਕਟਰ ਦੰਦਾਂ 'ਚ।
ਠੀਕ ਆ। ਫੇਸ ਬਿਊਟੀ ਆ ਜਿਹੜੀ ਇਹਦੀ ਕਮਾਲ ਦੀ ਆ, ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ।
ਤੇ ਡਾਕਟਰ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਠੀਕ ਆ।
ਤੇ ਉੱਪਰ ਤੋਂ ਸਟਰਕਚਰ ਸੋਹਣਾ ਹੈਗਾ, ਮਹੀਨੇ ਕੁ ਤੱਕ ਇਹਦੀ ਏਆਈ ਹੋ ਜੂਗੀ।
ਇੱਕ ਮਹੀਨੇ ਨੂੰ ਬਈ ਸਹੀ ਇਹਨੇ ਸੀਮਨ ਆਰਾਮ ਨਾਲ ਲੈ ਲੈਣਾ। ਉੱਪਰੋਂ ਵੀ ਪੱਧਰ ਆ, ਝੋਲੀ ਦਿਖਾ ਦਿੰਦੇ ਨੇੜੇ ਤੋਂ, ਝੋਲੀ ਵੀ ਕਮਾਲ ਦੀ ਹੈ। ਟੀਕੇ ਦੇ ਤਕਰੀਬਨ ਵੈਸੇ ਕਾਬਲ ਵੀ ਆ ਤੇ ਜੇ ਮਹੀਨਾ ਰੋਕ ਕੇ ਵੀ ਭਰਾ ਜਾਵੇ ਤਾਂ ਵੀ ਕੋਈ ਚੱਕਰ ਨਹੀਂ। ਥਣ ਬਹੁਤ ਚੰਗਾ ਬਈ, ਗੁਲਾਬੀ ਥਣ, ਕੱਲਾ ਕੱਲਾ ਥਣ। ਕੀ ਮੁੱਲ ਆ ਬਈ ਇਹਦਾ?
ਮੁੱਲ ਡਾਕਟਰ ਇਹਦਾ ਅਗਲਾ 28 ਕਰਾ ਲੇ, 30 ਕਰਾ ਲੇ, ਆਪਾਂ 25,000 ਦੀ ਜੱਸ ਨੂੰ ਵੱਛੀ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ।
ਮੁੱਲ ਕਰਾਉਣ ਨੂੰ 28 ਕਰਾ ਲਓ, 30 ਕਰਾ ਲਓ, 32 ਕਰਾ ਲਓ, 25,000 ਦੀ ਵੱਛੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਚੰਗੀ ਆ, ਸੁਨੱਖੀ ਆ ਬਾਈ। ਅੱਗੇ ਵੀਰੇ 2 ਨੰਬਰ ਵੱਛੀ।
ਅੱਗੇ ਡਾਕਟਰ ਮਿਲਕ ਟੀਥ ਵੱਛੀ ਹੈ ਵੀ।
ਠੀਕ ਆ।
11-12 ਮੰਥ ਦੀ ਏਜ ਆ ਵੱਛੀ ਦੀ। ਇਹਦਾ ਮੰਨ ਲਓ ਗੱਡੀ ਚ ਆਈਆਂ ਸੀ ਇੱਕ ਚ ਇਕੱਠੀਆਂ ਥੋੜੀ, ਜਿਹਦੇ ਕਰਕੇ ਥੋੜੀ ਰਗੜ ਰੁਗੜ ਜੀ ਵੱਜ ਗਈ ਪਿੱਛੇ ਇਹਦੇ।
ਠੀਕ ਆ।
ਹਾਂ, ਉਹਦੇ ਕਰਕੇ ਆਪਾਂ ਇਹਨੂੰ ਤੋੜਦੇ ਨਹੀਂਗੇ। ਤੇ ਮਿਲਕ ਟੀਥ ਵੱਛੀ ਹੈਗੀ ਡਾਕਟਰ, 11-12 ਮੰਥ ਦੀ ਏਜ ਹੈਗੀ।
ਠੀਕ ਆ।
ਤੇ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ।
ਠੀਕ ਆ। ਝੋਲੀ ਬਹੁਤ ਚੰਗੀ ਆ।
ਉਹ ਝੋਲੀ ਬਹੁਤ ਜ਼ਿਆਦਾ ਚੰਗੀ ਹੈ।
ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਗੱਭਣਾਂ ਵਾਂਗੂ ਝੋਲੀ ਦਿਖਾਉਂਦੀ ਆ ਹੁਣੇ ਤੇ। ਫੇਸ ਦੇਖੋ, ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ, ਯਾਦ ਬਰੀਡ ਫੁੱਲ ਚੰਗੀ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
28,000 ਰੁਪਏ ਰੇਟ ਹੈ ਡਾਕਟਰ ਇਹਦਾ।
ਮਾਨਤਾਨ ਹੋ 28,000 ਰੁਪਿਆ ਮੁੱਲ ਆ, ਜਮਾ ਜਾਇਜ਼, ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਜੀ ਜ਼ਰੂਰ।
ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਆ ਭਰਾ ਇਹਦੀ?
ਇਹਦੀ ਡਾਕਟਰ 13 ਕੁ ਮੰਥ ਏਜ ਆ ਵੱਛੀ ਦੀ।
ਠੀਕ ਆ।
ਮੰਨ ਲਾ ਖੁੱਲੀਆਂ ਆਈਆਂ ਕਰਕੇ ਹਰਕਤ ਵੀ ਜ਼ਰੂਰ ਕਰਦੀਆਂ ਤਲਿਆਰੇ ਦੀ।
13 ਮੰਥ ਏਜ ਆ, ਫੇਸ
ਤੇ ਚੰਗੀ ਹਾਈਟ ਲੈਂਥ ਪੂਰੀ ਚੰਗੀ ਹੈਗੀ, ਬਰੂਟ ਬੁੱਲ ਦੀ ਵੱਛੀ ਹੈਗੀ ਇਹ।
ਠੀਕ ਆ।
ਹਾਂਜੀ।
ਸਹੀ ਗੱਲ ਆ, ਹਾਈਟ ਲੈਂਥ
ਤੇ ਥੱਲੇ ਝੋਲੀ ਵੀ ਗੱਭਣਾਂ ਵਾਲੀ ਹੈਗੀ।
ਠੀਕ ਆ।
ਤੇ ਬਾਕੀ ਵੱਛੀ ਦਾ ਫੇਸ ਦੇਖ ਲਓ, ਬੋਦੀ ਦੇਖ ਲਓ, ਉੱਪਰਲਾ ਜਿਹੜਾ ਸਟਰਕਚਰ ਆ ਵੱਛੀ ਦਾ ਉਹ ਦੇਖਿਓ।
ਫੇਸ ਬੜਾ ਪਿਆਰਾ। ਨਾਸਾਂ ਨੂਸਾਂ ਗੁਲਾਬੀ ਤੇ ਸਰੀਰ ਦੇ ਪੱਖੋਂ ਬਈ ਪੂਰਾ ਢਾਂਚਾ ਜਿਹੜਾ ਪੱਧਰ ਹੈਗਾ। ਝੋਲੀ ਕਮਾਲ ਦੀ ਆ, ਵਾਲ ਬਹੁਤ ਚੰਗੇ ਦਿਖਾਉਂਦੀ ਆ, ਕੱਲਾ ਕੱਲਾ।
ਬਹੁਤ ਜ਼ਿਆਦਾ ਚੰਗੀ ਆ ਡਾਕਟਰ ਝੋਲੀ ਦੀ ਤਾਂ।
ਸਹੀ।
ਬਹੁਤ ਜ਼ਿਆਦਾ ਸਾਫ਼ ਆ ਗਈ ਵੱਛੀ।
ਬਹੁਤ ਚੰਗਾ ਬਈ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਤਾਂ ਚਾਹੇ ਡਾਕਟਰ 35,000 ਕਰਾ ਲਓ, ਚਾਹੇ 32 ਕਰਾ ਲਓ, ਜੱਸ ਨੂੰ 30,000 ਦੀ ਵੱਛੀ ਦੇਵਾਂਗੇ ਆਪਾਂ ਇਹ।
ਠੀਕ ਆ ਬਾਈ।
ਹਾਂਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਜਾਓ, 30,000 ਦੀ ਵੱਛੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ, ਵਿੱਚੋਂ ਮਾਨਤਾਨ ਚਲੋ ਫਿਰ ਵੀ ਹੋ ਜੂ।
ਮਾਨਤਾਨ ਹੋ ਜਾਊਗਾ ਬਾਈ।
ਠੀਕ ਆ ਵੀਰੇ। ਅੱਗੇ ਬਾਈ ਡਾਇਮੰਡ ਪੀਸ ਆ ਜਿਹੜੇ।
ਡਾਕਟਰ ਦੋਏ ਵੱਛੀਆਂ, ਦੋਏ ਦੋ ਦੰਦ ਆ।
ਦੋਏ ਦੋ ਦੰਦ?
ਹਾਂ।
ਠੀਕ ਆ।
ਦੋਏ ਦੋ ਦੋ ਦੰਦ ਆ। ਹਾਈਟ ਲੈਂਥ ਇਹਨਾਂ ਦੀ ਜਿਵੇਂ ਕਹਿੰਦਾ, ਇਹਨਾਂ ਦੀ ਜਿਹੜੀ ਬਿਊਟੀ ਆ ਪੂਰੀ ਟੌਪ।
ਟੌਪ ਆ, ਸਹੀ ਗੱਲ।
ਇੱਕੋ ਜਿਹੇ ਪੀਸ ਆ ਦੋਵੇਂ ਡਾਇਮੰਡ।
ਦੋਵੇਂ ਇੱਕੋ ਜਿਹੀਆਂ ਮਾਵਾਂ ਦੀਆਂ ਧੀਆਂ ਜਿਵੇਂ ਇਕੱਠੀਆਂ।
38, 40 40 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ। ਬਾਕੀ ਜਿਹੜੇ ਇਹਨਾਂ ਦੇ ਕੱਦ ਕੁੱਦ ਨੇਗੇ ਉਹ ਦੇਖ ਲੈ ਤੂੰ, ਪੂਰੀਆਂ ਡਬਲ ਨੇਗੀਆਂ ਕੱਦ ਕਾਠ ਦੀਆਂ ਦਾ।
ਫੁੱਲ ਸਾਈਜ਼ ਕੱਦ ਆ।
ਫੁੱਲ ਸਾਈਜ਼ ਕੱਦ ਆ ਤੇ ਥੱਲੇ ਥਣ ਆ ਜਿਹੜੇ ਚਾਰ ਚਾਰ ਲੱਗੇ ਹੋਣਗੇ ਗੁਲਾਬੀ ਰੰਗ ਦੇ।
ਠੀਕ ਆ।
ਇਹ ਨਹੀਂ ਹੈਗਾ ਕਿਸੇ ਦੇ ਫੋਟ ਛਾਂਗ ਹੋਊਗੀ।
ਬਾਕੀ ਹੁਣ ਤੂੰ ਦੇਖ ਹੀ ਲੈ ਵੀ 5.75 ਫੁੱਟ ਤਕਰੀਬਨ ਮੇਰਾ ਕੱਦ ਆ, ਹਾਈਟ ਲੈਂਥ ਇਹਨਾਂ ਦੀ ਕਿੱਡੀ ਕੁ ਹੈਗੀ।
ਬਈ ਸਹੀ ਗੱਲ ਆ। ਕੱਦ ਬੈੱਡ, ਰੰਗ ਰੂਪ, ਬਿਊਟੀ ਪੱਖ, ਮਿਲਕ ਰਿਕਾਰਡ ਕੀ ਆ?
ਮਿਲਕ ਰਿਕਾਰਡ ਡਾਕਟਰ 38 ਤੋਂ 40 ਕਿਲੋ ਦਾ ਹੈਗਾ।
38 ਤੋਂ 40 ਕਿਲੋ ਦਾ। ਝੋਲੀ ਬਹੁਤ ਚੰਗੀ ਆ ਨਾ।
ਹਾਂ, ਕਿਉਂਕਿ ਜੇ ਇਹੋ ਜਿਹੇ ਪੀਸ ਲੱਭਣ ਵਗ ਜੀ ਆਪਾਂ, ਊਂ ਤਾਂ ਮਿਲਦੇ ਨਹੀਂ, ਤਾਂ ਅਣਕੇ ਨਾਲ ਮਿਲ ਜਾਂਦੇ ਆ ਨਾ।
ਸਹੀ ਗੱਲ। ਫੇਸ ਬਿਊਟੀ ਬਹੁਤ ਚੰਗੀ ਆ ਨਾ।
ਫੇਸ ਦੀ ਬਿਊਟੀ ਦੋਵਾਂ ਦੀ ਵੀ ਚੈੱਕ ਕਰ ਲਿਓ।
ਸਹੀ ਗੱਲ ਆ ਬਾਈ। ਤੋਰ ਮਾੜੀ ਜੀ ਬਾਈ ਦਿਖਾਈਏ, ਬਿਊਟੀ ਬਹੁਤ ਚੰਗੀ ਆ। ਦੇਖੋ ਬਾਈ, ਦੋਨੇ ਇੱਕੋ ਜਿਹੀਆਂ ਨੇ ਜਮਾ, ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਇੱਕੋ ਜਿਹੇ ਕੱਦ ਆ, ਦੋਨੇ ਦੋ ਦੰਦ ਨੇ ਬਾਈ। ਤੋਰਾ ਤਾਰਾ ਕਮਾਲ ਆ, ਕੱਦ ਵੱਡ ਯਾਦ ਬਰੀਡ ਫੁੱਲ ਚੰਗੀ ਆ, ਮਾਂ ਦਾ ਦੁੱਧ ਵੀ ਚੰਗਾ ਲਾ। ਤੋਰਾ ਤਾਰਾ ਚੈੱਕ ਕਰੋ, ਸਿਆਣੀਆਂ ਵੀ ਬਹੁਤ।
ਬਾਕੀ ਕੱਦ ਕਾਠ ਵੀ ਡਾਕਟਰ ਪੂਰਾ ਫੁੱਲ ਆ ਬੱਚੀਆਂ ਦਾ।
ਸਹੀ।
ਇਹ ਨਹੀਂ ਹੈਗਾ ਵੀ ਛੋਟੀਆਂ ਜੀਆਂ ਨੇ
ਛੋਟੀਆਂ ਤਾਂ ਨਹੀਂ ਹੈਗੀਆਂ ਬਾਈ, ਫੁੱਲ ਕੱਦ ਦੀਆਂ ਨੇ, ਢਾਂਚੇ ਢੂੰਚੇ ਫੁੱਲ ਚੰਗੇ ਆ, ਫੇਸ ਬਿਊਟੀ ਬੋਦੀ ਵਾਦੀ ਬਹੁਤ।
ਜਿਹੜੀਆਂ ਫੇਸ ਇਹਨਾਂ ਦੇ ਉਹ ਦੇਖ ਲਓ।
ਫੇਸ ਬਿਊਟੀ ਦੇਖੋ ਬਾਈ। ਤੇ ਮਾਂ ਦਾ ਜਿਹੜਾ ਰਿਕਾਰਡ ਉਹ ਵੀ ਚੰਗਾ ਗਾ।
ਪੂਰਾ ਚੰਗਾ ਡਾਕਟਰ।
ਚੰਗੇ ਨੇਗੇ।
ਹਾਂ ਹਾਂ ਹਾਂ।
ਠੀਕ ਆ, ਠੀਕ ਠੀਕ ਠੀਕ।
ਚਾਰਾਂ ਬੁੱਲ ਦੀਆਂ ਦੋਵੇਂ ਬੱਚੀਆਂ ਨੇਗੀਆਂ।
ਓਕੇ।
ਹਾਂ, ABS ਦੀਆਂ।
ਠੀਕ ਹੈ ਜੀ।
ਫੁੱਲ ਬਾਇਓ ਡਾਟਾ ਬੱਚੀਆਂ ਦਾ।
ਪੂਰੀ ਜਿਹੜੀ ਡਿਟੇਲ ਆ ਬਾਈ ਕੋਲੇ ਡਾਟੇ ਦੀ ਸਾਰੀ ਹੈਗੀ ਆ ਬਾਈ। ਤੋਰਾ ਦੇਖੋ ਬਾਈ, ਇੱਕੋ ਜਿਹੇ ਕੱਦ ਨੇ, ਸੀਮਨ ਦੇ ਬਿਲਕੁਲ ਕਾਬਲ ਹੀ ਨੇ।
ਸੀਮਨ ਦੇ ਤਾਂ ਡਾਕਟਰ ਪੂਰੀਆਂ ਕਾਬਲ ਨੇ।
ਬਾਡੀ weight ਵੀ ਬਹੁਤ ਆ, ਕੱਦ ਵਿੱਡ ਵੀ ਬਹੁਤ ਆ, ਫੇਸ ਫੂਸ ਲੈ ਬੋਦੀ ਬਾਦੀ ਪੂਰੀ ਚੰਗੇ ਨਗੀਨੇ ਆ ਬਾਈ ਇੱਕ ਤਰ੍ਹਾਂ ਦੇ। ਫੇਸ ਦੇਖੋ ਬਾਈ ਬਹੁਤ ਸੋਹਣਾ।
ਡਾਕਟਰ ਜਿਹੜੀ ਇਹਨਾਂ ਦੀ ਬਿਊਟੀ ਆ, ਉਹ ਟੌਪ ਆ ਜਮਾ।
ਸਹੀ ਗੱਲ ਆ ਬਾਈ, ਟੌਪ ਆ ਜਮਾ। ਤੇ ਮੁੱਲ ਕੀ ਰਹੂ ਬਾਈ ਇਹਨਾਂ ਦਾ?
ਮੁੱਲ ਡਾਕਟਰ ਜੋੜੀ ਦਾ 90,000 ਰੁਪਏ, ਜਿਹੜਾ ਮਾਨਤਾਨ ਹੋ ਜੂ ਜਾਇਜ਼ ਆ ਜ਼ਰੂਰ।
ਠੀਕ ਆ।
ਤੇ ਜੇ ਕੋਈ ਪੰਜੇ ਇਕੱਠੀਆਂ ਲਊਗਾ, ਪੰਜਾਂ ਦਾ ਮੁੱਲ 160 ਆ, ਡੇਢ ਦੀਆਂ ਆਪਾਂ ਦੇਣੀਆਂ ਜਸ ਨੂੰ।
ਠੀਕ ਆ, ਡੇਢ ਦੀਆਂ ਦੇਣੀਆਂ।
ਹਾਂ।
ਠੀਕ ਆ। ਜੇ ਜੋੜੀ ਇਕੱਠੀ ਲਾਉਂਗੇ ਤਾਂ 90,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗੀਨੇ ਆ ਬਾਈ, ਬਾਲੀਆਂ ਰੱਖਣ ਨਾਲੋਂ ਦੋ ਰੱਖ ਲਓ, ਚੰਗੀਆਂ ਨੇ ਬਾਈ, ਚੰਗੇ ਰੁਪਈਏ ਵਟਾਉਣਗੀਆਂ ਗੱਭਣ ਹੋ ਕੇ। ਫੇਸ ਫੂਸ ਬੋਦੀ ਬਾਦੀ ਰੰਗ ਰੂਪ ਕੱਦ ਵੱਡ ਤੇ ਲੰਬੀਆਂ ਲੰਬੀਆਂ ਬਹੁਤ ਨੇ ਬਾਈ, ਚੰਗੀਆਂ ਨੇ ਬੱਚੀਆਂ, ਤੋਰੇ ਤਾਰੇ ਦੀਆਂ ਵੀ ਸਾਫ਼ ਨੇ ਬਾਈ। ਮੁੱਲ ਜਾਇਜ਼ ਆ ਬਿਊਟੀ ਦੇ ਹਿਸਾਬ ਨਾਲ 90,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊ।
ਡਾਕਟਰ ਬਾਲੀ ਤਾਂ ਨਹੀਂ ਆਪਾਂ ਗੱਲ ਕਰਦੇ, ਤਿਆਰ ਹੋਗਾ ਬੱਚੀਆਂ 2.5-2.5 ਲੱਖ ਦੀਆਂ ਨੇਗੀਆਂ।
ਸਹੀ ਗੱਲ ਆ।
4.5 5 ਲੱਖ ਦਾ ਮਾਲ ਆ ਤਿਆਰ ਹੋਇਆ ਵਾ।
ਸਹੀ ਗੱਲ ਆ ਬਾਈ। ਕਿਉਂ ਬਿਊਟੀ ਪੱਖ ਵੀ ਬਹੁਤ ਚੰਗਾ, ਮਿਲਕ ਰਿਕਾਰਡ ਵੀ ਚੰਗਾ, ਝੋਲੀਆਂ ਵੀ ਚੰਗੀਆਂ, ਥਣ ਬਹੁਤ ਚੰਗਾ ਲੱਗਿਆ, ਤੋਰਾ ਤਾਰਾ ਵੀ ਚੰਗਾ, ਝੋਲੀ ਬਹੁਤ ਚੰਗੀ ਆ ਨਾ ਬਾਈ।
ਝੋਲੀਆਂ ਦਾ ਡਾਕਟਰ ਸਾਫ ਹੀ ਆ, ਥਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਸਹੀ ਗੱਲ ਆ ਬਾਈ। ਲੈ ਚਲੋ ਬਾਈ ਬੰਦ। ਜੇ ਬਾਈ ਕਹਿੰਦਾ ਪੰਜੇ ਇਕੱਠੀਆਂ ਲੈ ਲਓ, ਡੇਢ ਦੀਆਂ ਦੇ ਦੋਗੇ ਨਾ ਬਾਈ?
ਪੰਜੇ ਡੇਢ ਦੀਆਂ ਦੇ ਦਾਂਗੇ ਬਾਈ।
ਪੰਜੇ ਬਾਈ ਕਹਿੰਦਾ ਡੇਢ ਦੀਆਂ ਦੇ ਦਿਆਂਗੇ। ਚੰਗੀਆਂ ਨੇ ਬਾਈ ਬੱਚੀਆਂ ਸਾਰੀਆਂ ਹੀ ਸਮੀਆਂ ਭਲੀਆਂ। ਕੱਦ ਦੇਖੋ, ਹਾਈਟ ਦੋਨਾਂ ਦੀ ਇੱਕੋ ਜਿਹੀ ਆ, ਕਬੂਤਰ ਦੇ ਬੱਚੇ ਹੀ ਆ ਇੱਕ ਤਰ੍ਹਾਂ ਦੇ ਬਾਈ। ਪਿੱਠ ਪੁੜੇ ਬਹੁਤ ਚੰਗੇ ਆ, ਲੈ ਚੜਾਈ ਚੜੂਈ ਬਹੁਤ ਚੰਗੀ ਆ ਪਿੱਠ ਪੁੜੇ ਦੀ। ਫੇਸ ਦਾ ਤਾਂ ਜਿਹੜਾ ਕੋਈ ਅੰਤ ਹੀ ਨਹੀਂਗਾ, ਫੇਸ ਬਿਊਟੀਆਂ ਦਾ ਬਾਈ ਕਮਾਲ ਹੀ ਹੈ।
ਬਾਕੀ ਬਈ ਝੋਲੀ ਵਗੈਰਾ ਤੁਹਾਨੂੰ ਫਿਰ ਤੋਂ
ਪਿੱਠ ਪੂੜੇ ਦੀ ਚੌੜਾਈ ਚੜੂਈ ਬਹੁਤ ਆ ਡਾਕਟਰ, ਝੋਲੀਆਂ ਥਣ ਚਾਰ ਹੀ ਆ ਗੁਲਾਬੀ।
ਸਹੀ ਗੱਲ ਆ, ਗੁਲਾਬੀ ਥਣ।
ਹਾਂ।
ਕੱਲਾ ਕੱਲਾ ਥਣ ਤੇ ਜਾਨ ਵੀ ਫੁੱਲ ਆ ਗਈ।
ਜਾਨ ਵੀ ਫੁੱਲ ਆ ਡਾਕਟਰ, ਟੀਕੇ ਦੇ ਕਾਬਲ ਆ, ਜਾਣ ਸਾਰ ਟੀਕੇ ਲੈ ਲੈਣੇ ਆ ਵੱਛੀਆਂ ਨੇ।
ਜਾਣ ਸਾਰ ਟੀਕੇ ਲੈ ਲੈ।
ਹਾਂ।
ਤੇ ਮੁੱਲ ਜੇ ਪੰਜਾਂ ਦਾ ਕਰਾਉਣੇ ਡੇਢ, ਦੋਨਾਂ?
ਪੰਜਾਂ ਦਾ ਡਾਕਟਰ ਮੁੱਲ ਚਾਹੇ 1.60 ਕਰਾ ਲਓ, 1.55 ਕਰਾ ਲਓ, ਪੰਜੇ ਡੇਢ ਦੀਆਂ ਦੇ ਦਾਂਗੇ।
ਠੀਕ ਆ।
ਤੇ ਦੋਵੇਂ 90 ਦੀਆਂ ਦੇਵਾਂਗੇ।
ਦੀਆਂ ਦੇ ਦੋ।
ਹਾਂ।
ਠੀਕ ਆ ਬਾਈ।
ਮਾਣ ਤਾਣ ਹੀ ਹੋਣਾ ਵਿੱਚੋਂ ਜਾਇਜ਼ ਜਾ।
ਵੈੜ ਤਰਵਿੰਦਰ ਆ ਵੀ ਚੰਗੀ ਆ ਸੂਈ ਸਵਾਈ ਹਨਾ?
ਹਾਂ ਡਾਕਟਰ, ਇਹਦਾ ਵੀ ਮੁੱਲ ਆਪਾਂ ਜਾਇਜ਼ ਹੀ ਰੱਖਿਆਗਾ, ਮੁੱਲ 42,000 ਹੈ, ਇਹ ਆਪਾਂ 40 ਦੀ ਦੇ ਦਾਂਗੇ ਵੈੜ। ਵੱਛੀ ਹੈਗੀ, ਚਾਰ ਦੰਦ ਆ ਹਜੇ, ਪਹਿਲਣ ਵੱਛੀ ਹੈਗੀ।
ਪਹਿਲਣ ਵੱਛੀ ਆ, ਚਾਰ ਦੰਦ।
ਹਾਂ।
ਮੁੱਲ 42,000, 40 ਦੀ।
ਚਮਕ ਦਮਕ ਚੰਗੀ ਆ ਵੱਛੀ ਦੇ ਵਿੱਚ, ਮਗਰ ਵੀ ਵੱਛੀ ਹੈਗੀ, ਵੱਛੀ ਵੀ ਬਹੁਤ ਚੰਗੀ ਹੈਗੀ। ਤੇ ਬਾਕੀ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ।
ਅੰਤ ਹੀ ਕੋਈ ਨਹੀਂ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।